ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਕਠੂਆ ਕਾਂਡ ਦੀ ਕਿੱਥੇ ਕਿੱਥੇ ਕੀ ਅਪਡੇਟ ਹੈ? ਪੂਰੇ ਪੰਜਾਬ 'ਚ ਬੜਾ ਰੋਸਮਈ ਮਾਹੌਲ ਹੈ। ਪੰਜਾਬ 'ਚ ਨਹੀਂ, ਭਾਰਤ ਵਿੱਚ ਵੀ, ਭਾਰਤ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਰੋਸ ਮਾਰਚ ਹੋ ਰਹੇ ਨੇ, ਮੋਮਬੱਤੀਆਂ ਦੇ ਮਾਰਚ ਵੀ ਕੱਢੇ ਜਾ ਰਹੇ ਨੇ। ਮੋਦੀ ਸਰਕਾਰ ਖਿਲਾਫ ਬਹੁਤ ਜ਼ਿਆਦਾ ਲੋਕਾਂ 'ਚ ਰੋਸ ਪਾਇਆ ਜਾ ਰਿਹਾ ਹੈ। ਇਹ ਕਠੂਆ ਕਾਂਡ ਵਾਪਰਿਆ ਤਾਂ ਕਿਵੇਂ ਵਾਪਰਿਆ, ਦੋਸ਼ੀਆਂ ਨੂੰ ਕਦੋਂ ਫਾਹੇ ਟੰਗਿਆ ਜਾਏਗਾ, ਔਰ ਇਹ ਸਾਰੀ ਅਪਡੇਟ ਵਿਸ਼ੇਸ਼ ਰਿਪੋਰਟ ਕਠੂਆ ਕਾਂਡ ਦੇ ਬਾਰੇ 'ਚ। ਕਠੂਆ ਕਾਂਡ ਦੇ ਸੇਕ ਵਿੱਚ ਸਾਰਾ ਮੁਲਕ ਝੁਲਸ ਰਿਹਾ ਹੈ ਔਰ ਮਾਰੀ ਗਈ ਆਸਿਫਾ ਦੀ ਯਾਦ 'ਚ ਮੁਲਕ ਤੋਂ ਬਿਨਾਂ ਦੇਸ਼ ਵਿਦੇਸ਼ ਵਿੱਚ ਮੋਮਬੱਤੀ ਮਾਰਚ ਤੇ ਰੋਸ ਪ੍ਰਦਰਸ਼ਨ ਹੋ ਰਹੇ ਨੇ ਔਰ ਸੋਸ਼ਲ ਸਾਈਟਾਂ ਉੱਤੇ ਕਰੜੀ ਨਿੰਦਾ ਜਾਰੀ ਹੈ। ਲੋਕਾਂ ਨੇ ਆਸਿਫਾ ਦੀ ਯਾਦ ਵਿੱਚ ਪੋਰਟਰੇਟ, ਕਵਿਤਾਵਾਂ ਤੇ ਦਿਲ ਕੰਬਾਊ ਹਮਦਰਦੀ ਜਤਾਉਣ ਵਾਲੀਆਂ ਪੋਸਟਾਂ ਪਾਈਆਂ ਨੇ ਔਰ ਨਾਲ ਦੀ ਨਾਲ 8 ਦੋਸ਼ੀਆਂ ਨੂੰ ਕੋਰਟਾਂ ਵਿੱਚ ਪੇਸ਼ ਕੀਤਾ ਗਿਆ ਹੈ। ਕੋਰਟਾਂ ਨੇ ਅਗਲੀ ਪੇਸ਼ੀ 28 ਅਪ੍ਰੈਲ ਮਿੱਥੀ ਹੈ। ਦਿੱਲੀ ਤੋਂ ਖਬਰਾਂ ਅਨੁਸਾਰ ਆਸਿਫ ਬਲਾਤਕਾਰ ਤੇ ਕਤਲਕਾਂਡ ਨੇ ਪੂਰੇ ਮੁਲਕ ਦੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੋਇਆ ਹੈ। ਪਿਛਲੇ ਹਫ਼ਤੇ ਅਪਰਾਧ ਸ਼ਾਖਾ ਵੱਲੋਂ ਜੰਮੂ ਤੋਂ ਖਬਰਾਂ ਅਨੁਸਾਰ ਮੁਲਜ਼ਮਾਂ ਖਿਲਾਫ ਚਾਰਜ ਸ਼ੀਟ ਦਾਖਲ ਕਰਨ ਮੌਕੇ ਕਾਰਵਾਈ 'ਚ ਡਿੱਕਾ ਡਾਹੁਣ ਵਾਲੇ 8 ਵਕੀਲਾਂ ਦੀ ਪਛਾਣ ਕਰਦਿਆਂ ਉਹਨਾਂ ਦੇ ਖਿਲਾਫ FIR ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਹੈ। ਯਾਦ ਰਹੇ ਕਿ ਪੁਲਿਸ ਨੇ 10 ਅਪ੍ਰੈਲ ਨੂੰ ਬਾਰ ਐਸੋਸੀਏਸ਼ਨ ਕਠੂਆ ਦੇ ਦਰਜਨਾਂ ਵਕੀਲਾਂ ਖਿਲਾਫ ਕੇਸ ਦਰਜ ਕੀਤਾ ਸੀ, ਪਰ ਜਾਂਚ ਮਗਰੋਂ 8 ਵਕੀਲਾਂ ਦੀ ਭੂਮਿਕਾ ਸਾਹਮਣੇ ਆ ਗਈ ਹੈ, ਜਿਸ ਮਗਰੋਂ ਇਹਨਾਂ ਦੇ ਨਾਮ FIR ਵਿੱਚ ਸ਼ਾਮਲ ਕੀਤੇ ਗਏ ਨੇ। ਇੱਕ ਹੋਰ ਜਾਰੀ ਚਾਰਜ ਸ਼ੀਟ ਅਨੁਸਾਰ ਸਾਬਕਾ ਮਾਲ ਅਫਸਰ ਦੇ ਪਿੰਡ ਮੰਦਰ ਵਿੱਚ ਪ੍ਰਬੰਧਕ ਸਾਂਝੀ ਰਾਮ ਤੋਂ ਇਲਾਵਾ SPO ਦੀਪਕ ਖਜੂਰੀਆ ਤੇ ਸੁਰਿੰਦਰ ਵਰਮਾ ਤੇ ਉਹਨਾਂ ਦੇ ਮਿੱਤਰ ਪ੍ਰਵੇਸ਼ ਕੁਮਾਰ ਮੰਨੂ, ਸਾਂਝੀ ਰਾਮ ਦੇ ਨਾਬਾਲਗ ਭਤੀਜੇ ਤੇ ਪੁੱਤਰ ਵਿਸ਼ਾਲ ਜਗੋਤਰਾ ਉਰਫ ਸ਼ਾਮਾ ਨੂੰ ਮੁਲਜ਼ਮਾਂ ਵਜੋਂ ਨਾਮਜ਼ਦ ਕੀਤਾ ਗਿਆ ਹੈ। 4 ਲੱਖ ਰੁਪਏ ਦੀ ਰਿਸ਼ਵਤ ਲੈ ਕੇ ਸਬੂਤ ਖੁਰਦ-ਬੁਰਦ ਕਰਨ ਦੇ ਦੋਸ਼ ਵਿੱਚ ਤਫਤੀਸ਼ੀ ਪੁਲਿਸ ਅਫਸਰ ਤਿਲਕ ਰਾਜ ਤੇ ਸਬ ਇੰਸਪੈਕਟਰ ਨੰਦ ਦੱਤਾ ਦੇ ਨਾਮ ਹੀ ਚਾਰਜ ਸ਼ੀਟ ਵਿੱਚ ਸ਼ਾਮਲ ਕੀਤੇ ਗਏ। ਉਧਰ ਜੰਮੂ ਹਾਈ ਕੋਰਟ ਵੱਲੋਂ ਬਾਰ ਐਸੋਸੀਏਸ਼ਨ ਕਠੂਆ ਕਾਂਡ ਦੀ CBI ਜਾਂਚ ਕਰਾਉਣ ਦੀ ਮੰਗਾਂ ਸਮੇਤ ਹੋਰ ਮੰਗਾਂ ਨੂੰ ਲੈ ਕੇ ਕੀਤੀ 12 ਦਿਨਾਂ ਦੀ ਹੜਤਾਲ ਖਤਮ ਕਰ ਦਿੱਤੇ ਜਾਣ ਦੀ ਖਬਰ ਹੈ। ਬਾਰ ਦੇ ਪ੍ਰਧਾਨ GS Slathia ਨੇ ਆਖਿਆ, ਜਨਰਲ ਹਾਊਸ ਨੇ ਭਾਰਤੀ ਬਾਰ ਕੌਂਸਲ ਦੀ ਅਪੀਲ ਤੇ ਅੰਦੋਲਨ ਮੁਲਤਵੀ ਕਰਨ ਦਾ ਫੈਸਲਾ ਕੀਤਾ ਹੈ। ਸਲਾਥੀਆ ਨੇ ਕਿਹਾ ਕਿ ਬਾਰ ਰੋਹਿੰਗੀਆ ਸ਼ਰਨਾਰਥੀਆਂ ਨੂੰ ਵਾਪਸ ਭੇਜਣ ਤੇ ਕਬਾਇਲੀ ਮਾਮਲਿਆਂ ਬਾਰੇ ਸਫਾਈ ਦੇ ਦੋ ਮੁੱਦਿਆਂ ਤੇ ਅੰਦੋਲਨ ਜਾਰੀ ਰੱਖੇਗੀ। ਉਧਰ ਸ਼੍ਰੀਨਗਰ ਵਿੱਚ ਵਕੀਲਾਂ ਨੇ ਕਠੂਆ ਕਾਂਡ ਦੇ ਮੁਲਜ਼ਮਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਖਿਲਾਫ ਰੋਸ ਮਾਰਚ ਕੀਤਾ ਹੈ। ਇਸ ਕੇਸ ਦੀ ਤੇਜ਼ੀ ਤੇ ਸਾਫ਼ਗੋਈ ਨਾਲ ਸੁਣਵਾਈ ਕਰਨ ਦੀ ਮੰਗ ਕੀਤੀ ਹੈ। ਕਸ਼ਮੀਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਮੀਆਂ ਕਯੂਬ ਦਾ ਆਖਣਾ ਹੈ, ਅਸੀਂ ਕੇਸ ਦੀ ਤੇਜ਼ੀ ਤੇ ਸਾਫ਼ਗੋਈ ਨਾਲ ਸੁਣਵਾਈ ਦੀ ਮੰਗ ਕਰਦੇ ਹਾਂ। ਅਸੀਂ ਪੀੜਤ ਪਰਿਵਾਰ ਨੂੰ ਹਰ ਸੰਭਵ ਕਾਨੂੰਨੀ ਮਦਦ ਦੇਣ ਲਈ ਤਿਆਰ ਹਾਂ। ਇਸ ਦੌਰਾਨ ਸ਼੍ਰੀਨਗਰ 'ਚ ਗੈਂਗ ਰੇਪ ਤੇ ਹੱਤਿਆ ਕਾਂਡ ਖਿਲਾਫ ਕਈ ਥਾਈਂ ਰੋਸ ਮੁਜ਼ਾਹਰੇ ਹੋਏ। ਭਾਰਤ ਦੇ ਵੱਖ-ਵੱਖ ਖਿੱਤਿਆਂ ਤੋਂ ਇਲਾਵਾ ਪੂਰੇ ਪੰਜਾਬ ਵਿੱਚ ਵੀ ਰੋਸ ਮੁਜ਼ਾਹਰੇ ਜਾਰੀ ਨੇ। ਵੱਖ-ਵੱਖ ਜਥੇਬੰਦੀਆਂ ਨੇ ਸ਼ਿਰਕਤ ਕੀਤੀ ਹੈ। ਪੀੜਤ ਪਰਿਵਾਰ ਨੂੰ ਨਿਆਂ ਦਿਵਾਉਣ ਦੀ ਮੰਗ ਕੀਤੀ ਹੈ। ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਹਾ, ਜੇ ਉਹ ਦੇਸ਼ ਦੀਆਂ ਧੀਆਂ ਨੂੰ ਇਨਸਾਫ ਦਿਵਾਉਣ ਦੇ ਭਰੋਸੇ ਪ੍ਰਤੀ ਸੁਹਿਰਦ ਹਨ ਤਾਂ ਨਾਬਾਲਗਾਂ ਦੇ ਬਲਾਤਕਾਰ ਦੇ ਕੇਸਾਂ ਦੀ ਫਾਸਟ ਟਰੈਕ ਸੁਣਵਾਈ ਕਰਵਾਈ ਜਾਏ। ਉਹਨਾਂ ਕਿਹਾ ਕਿ 2016 ਵਿੱਚ ਦੇਸ਼ ਅੰਦਰ ਨਾਬਾਲਗ ਬੱਚੀਆਂ ਨਾਲ ਬਲਾਤਕਾਰ ਦੇ 19,675 ਕੇਸ ਵਾਪਰੇ, ਜੋ ਭਾਰਤ ਲਈ ਸ਼ਰਮਨਾਕ ਘਰ ਆਏ। ਰਾਜ ਸਰਕਾਰ ਨੂੰ ਪੀੜਤ ਪਰਿਵਾਰ, ਉਹਨਾਂ ਦੇ ਵਕੀਲ ਦੀਪਿਕਾ ਸਿੰਘ ਰਾਜਪੂਤ ਤੇ ਪਰਿਵਾਰ ਦੀ ਮਦਦ ਦੇ ਤਾਲਬ ਹੁਸੈਨ ਨੂੰ ਢੁਕਵੀਂ ਸੁਰੱਖਿਆ ਮੁਹੱਈਆ ਕਰਵਾਉਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਚੇਤੇ ਰਹੇ, ਕੱਲ ਪੀੜਤਾ ਦੀ ਵਕੀਲ ਦੀਪਿਕਾ ਸਿੰਘ ਨੇ ਕੋਰਟ ਵਿੱਚ ਕਹਿ ਦਿੱਤਾ ਸੀ ਕਿ ਮੇਰੇ ਨਾਲ ਵੀ ਬਲਾਤਕਾਰ ਕਦੇ ਵੀ ਹੋ ਸਕਦਾ ਹੈ। ਜੰਮੂ ਖੇਤਰ ਵਿੱਚ ਭੜਕਾਹਟ ਦੇ ਮੱਦੇਨਜ਼ਰ ਮੁਕੱਦਮਾ ਕਠੂਆ ਦੀ ਅਦਾਲਤ ਤੋਂ ਚੰਡੀਗੜ੍ਹ ਤਬਦੀਲ ਕਰਨ ਦੀ ਮੰਗ ਬਾਰੇ ਬੈਂਚ ਨੇ ਰਾਜ ਸਰਕਾਰ ਨੂੰ 28 ਅਪ੍ਰੈਲ ਅਗਲੀ ਪੇਸ਼ੀ ਤੱਕ ਆਪਣਾ ਪੱਖ ਰੱਖਣ ਦੇ ਹੁਕਮ ਦਿੱਤੇ ਨੇ। ਕਠੂਆ ਕਾਂਡ ਦਾ ਮੁੱਦਾ ਜਿੱਥੇ ਗਰਮਾਇਆ ਹੋਇਆ ਹੈ, ਕਠੂਆ ਕਾਂਡ ਤੋਂ ਇਲਾਵਾ ਬਲਾਤਕਾਰ ਦੇ ਮਾਮਲੇ ਭਾਰਤ ਦੇ ਵੱਖ-ਵੱਖ ਕੋਨਿਆਂ 'ਚ ਤੇਜ਼ੀ ਨਾਲ ਵਾਪਰ ਰਹੇ ਨੇ। ਅੰਮ੍ਰਿਤਸਰ ਸਾਹਿਬ ਤੋਂ ਖਬਰ ਆਈ ਹੈ, 12 ਸਾਲਾ ਬੱਚੀ ਨਾਲ ਕਿਰਾਏਦਾਰ ਨੇ ਬਲਾਤਕਾਰ ਕੀਤਾ ਜੋ ਫਰਾਰ ਹੋ ਗਿਆ ਹੈ। ਪੀੜਤ ਬੱਚੀ ਆਪਣੀ ਦਾਦੀ ਕੋਲ ਹੁਸੈਨਪੁਰਾ ਇਲਾਕੇ 'ਚ ਰਹਿ ਰਹੀ ਸੀ। ਦਾਦੀ ਘਰ ਨਾ ਹੋਣ ਕਾਰਨ ਸਿਕੰਦਰ ਨਾਮੀ ਵਿਅਕਤੀ ਨੇ ਬੱਚੀ ਨਾਲ ਬਲਾਤਕਾਰ ਕੀਤਾ ਤੇ ਮੌਕੇ ਤੋਂ ਭੱਜ ਗਿਆ ਹੈ। ਪੀੜਤਾ ਦਾ ਮੈਡੀਕਲ ਕਰਵਾ ਕੇ ਜਾਂਚ ਪੁਲਿਸ ਨੇ ਆਰੰਭ ਦਿੱਤੀ ਹੈ। ਚੰਡੀਗੜ੍ਹ ਤੋਂ ਯੂਪੀ ਗਈ ਨਾਬਾਲਗਾ 6 ਹਫ਼ਤਿਆਂ ਤੋਂ ਗਰਭਵਤੀ ਹੈ, ਉਸ ਨਾਲ ਵੀ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ। 13 ਸਾਲੀ ਬੱਚੀ ਵਿਆਹ ਵਿੱਚ ਯੂਪੀ ਆਪਣੇ ਮਾਪਿਆਂ ਨਾਲ ਗਈ ਸੀ, ਕਿਸੇ ਜਾਣਕਾਰ ਵੱਲੋਂ ਹੀ ਉਸ ਨਾਲ ਬਲਾਤਕਾਰ ਕੀਤਾ ਗਿਆ ਹੈ। ਚੰਡੀਗੜ੍ਹ ਦੇ ਸੈਕਟਰ 16 'ਚ ਉਸ ਨੂੰ ਸਿਹਤ ਵਿਗੜਨ ਕਾਰਨ ਹਸਪਤਾਲ ਦਾਖਲ ਕੀਤਾ ਗਿਆ ਤਾਂ ਬਲਾਤਕਾਰ ਦੀ ਪੁਸ਼ਟੀ ਹੋਈ ਹੈ। ਪੁਲਿਸ ਨੇ ਕੇਸ ਦਰਜ ਕਰ ਲਿਆ ਹੈ। ਬਟਾਲਾ ਤੋਂ ਖਬਰ, ਜ਼ਮੀਨੀ ਵਿਵਾਦ ਦੀ ਰੰਜਿਸ਼ ਕਾਰਨ ਇੱਕ ਨੌਜਵਾਨ ਦੀ ਕੁੱਟਮਾਰ ਕਰਕੇ ਉਸ ਨੂੰ ਬੰਦੀ ਬਣਾਇਆ ਗਿਆ ਤੇ ਮਗਰੋਂ ਉਸ ਨੂੰ ਨਿਰਵਸਤਰ ਕਰਕੇ ਵੀਡੀਓ ਬਣਾਈ ਗਈ, ਉਸ ਦਾ ਸਮਾਨ ਵੀ ਖੋਹਿਆ ਗਿਆ। ਇਸ ਵੀਡੀਓ ਨੂੰ ਸੋਸ਼ਲ ਸਾਈਟਾਂ ਤੇ ਪਾਇਆ ਗਿਆ ਹੈ। ਮਾਨਸਾ ਦੇ ਬੋਹਾ ਪਿੰਡ ਸੰਦਲੀ 'ਚ ਪਿਤਾ ਨੇ ਆਪਣੇ 18 ਸਾਲਾ ਪੁੱਤਰ ਦੀ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਹੈ ਔਰ ਪਿਤਾ ਨੇ ਸ਼ਰਾਬ ਪੀਤੀ ਹੋਈ ਸੀ। ਸੂਚਨਾ ਮਿਲਦਿਆਂ ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਕੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਅਕਾਲੀ ਨੇਤਾ ਮੁਖਜੀਤ ਸਿੰਘ ਮੁੱਖਾ ਨੂੰ ਸੰਨ 2015 ਵਿੱਚ ਪੁਲਿਸ ਨੇ ਇੱਕ ਗੈਂਗਸਟਰ ਸਮਝ ਕੇ ਗੋਲੀ ਮਾਰ ਕੇ ਮਾਰ ਦੇਣ ਦੇ ਮਾਮਲੇ 'ਚ ਹਾਈ ਕੋਰਟ ਨੇ ਅੱਜ ਨਿਪਟਾਰਾ ਕਰ ਦਿੱਤਾ ਹੈ ਤੇ ਮੁੱਖਾ ਦੀ ਪਤਨੀ ਨੂੰ 20 ਲੱਖ ਰੁਪਏ ਮੁਆਵਜ਼ਾ ਦੇਣ ਦੇ ਹੁਕਮ ਦਿੱਤੇ ਨੇ। ਪਹਿਲਾਂ ਸਰਕਾਰ ਨੇ 5 ਲੱਖ ਰੁਪਏ ਮੁਆਵਜ਼ਾ ਦਿੱਤਾ ਸੀ। ਮੁੱਖਾ ਦੀ ਪਤਨੀ ਨੇ ਹਾਈ ਕੋਰਟ ਵਿੱਚ ਰਿਟ ਪਾਈ ਸੀ ਤਾਂ ਕੋਰਟ ਨੇ ਇਹ ਕਹਿ ਦਿੱਤਾ ਕਿ ਪੈਸੇ ਬਹੁਤ ਘੱਟ ਨੇ। ਖਬਰ ਮਲੇਰਕੋਟਲਾ ਤੋਂ, ਜਿੱਥੇ ਮਲੇਰਕੋਟਲਾ ਕੁਰਾਨ ਸ਼ਰੀਫ ਜਿਹੜੀ ਬੇਇੱਜ਼ਤੀ ਕੀਤੀ ਗਈ ਸੀ ਉਹਦਾ ਕੇਸ ਚੱਲ ਰਿਹਾ ਹੈ ਕਾਫੀ ਦੇਰ ਤੋਂ। ਮਲੇਰਕੋਟਲਾ ਤੋਂ ਖਬਰਾਂ ਅਨੁਸਾਰ ਦਿੱਲੀ ਤੋਂ ਆਮ ਆਦਮੀ ਦੇ ਵਿਧਾਇਕ ਨਰੇਸ਼ ਯਾਦਵ ਨੇ ਵਧੀਕ ਸੈਸ਼ਨ ਜੱਜ ਕੇ ਕੇ ਸਿੰਗਲਾ ਦੀ ਅਦਾਲਤ ਵਿੱਚ ਪੇਸ਼ੀ ਭੁਗਤੀ ਹੈ। ਅਦਾਲਤ ਵੱਲੋਂ ਕੇਸ ਦੀ ਅਗਲੀ ਸੁਣਵਾਈ 21 ਮਈ ਨੂੰ ਕੀਤੀ ਜਾਏਗੀ। ਮੋਹਾਲੀ ਤੋਂ ਖਬਰ, ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਅੰਮ੍ਰਿਤਸਰ ਨਗਰ ਸੁਧਾਰ ਟਰੱਸਟ ਦੇ 32 ਏਕੜ ਜ਼ਮੀਨੀ ਘੁਟਾਲੇ 'ਚ ਨਾਮਜ਼ਦ ਸੂਬੇ ਦੇ ਮੁੱਖ ਮੰਤਰੀ capt. amrinder singh ਸਮੇਤ ਕਈ ਮੁਲਜ਼ਮ ਅਦਾਲਤ ਵਿੱਚ ਪੇਸ਼ੀ ਮੌਕੇ ਗੈਰ ਹਾਜ਼ਰ ਰਹੇ। ਉਂਝ ਕੈਪਟਨ ਮੋਹਾਲੀ ਵਿੱਚ ਇੱਕ ਸਰਕਾਰੀ ਸਮਾਗਮ 'ਚ ਆਏ ਹੋਏ ਸਨ, ਪਰੰਤੂ ਅਦਾਲਤ ਵਿੱਚ ਪੇਸ਼ੀ 'ਚ ਨਹੀਂ ਪੁੱਜੇ ਨੇ।
ਅੱਜ ਭਾਰਤ ਦੀ ਸੁਪਰੀਮ ਕੋਰਟ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ Navjot singh sidhu ਦੇ ਕੇਸ ਦੀ ਸੁਣਵਾਈ ਜਾਰੀ ਰਹੀ। ਸਰਦਾਰ ਸਿੱਧੂ ਦੇ ਵਕੀਲਾਂ ਨੇ ਸਰਵਉੱਚ ਅਦਾਲਤ ਨੂੰ ਦੱਸਿਆ ਕਿ 30 ਸਾਲਾਂ ਪਹਿਲੇ ਤੇ ਹੁਣ ਦੇ ਗਵਾਹਾਂ 'ਚ ਬਹੁਤ ਅੰਤਰ ਹੈ। ਉਹਨਾਂ ਨੇ ਉੱਚ ਅਦਾਲਤ ਨੂੰ ਇਹ ਵੀ ਦੱਸਿਆ ਕਿ ਮੌਕੇ ਦੇ ਗਵਾਹਾਂ ਦੇ ਕੋਰਟ ਵਿੱਚ ਗਵਾਹੀ ਦੇਣ ਦੇ ਕੋਈ ਚਾਂਸ ਬਾਕੀ ਨਹੀਂ ਬਚੇ। ਬੁੱਧਵਾਰ ਨੂੰ ਵੀ ਇਸ ਕੇਸ ਤੇ ਸੁਣਵਾਈ ਜਾਰੀ ਰਹੇਗੀ। ਪੰਜਾਬ ਮੰਤਰੀ ਮੰਡਲ ਦੇ ਵਾਧੇ ਸੰਬੰਧੀ ਪੰਜਾਬ ਦੇ ਮੁੱਖ ਮੰਤਰੀ capt. amrinder singh ਤੇ ਕੇਂਦਰੀ ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਵਿਚਾਲੇ 19 ਅਪ੍ਰੈਲ ਨੂੰ ਮੀਟਿੰਗ ਹੋ ਰਹੀ ਹੈ। ਚੰਡੀਗੜ੍ਹ ਸੈਕਟਰੀਏਟ ਵਿਖੇ ਨਵੇਂ ਮੰਤਰੀਆਂ ਲਈ ਕਮਰੇ ਤਿਆਰ ਕੀਤੇ ਜਾਣ ਦੀ ਕਵਾਇਦ ਵੀ ਸ਼ੁਰੂ ਹੋ ਗਈ ਹੈ। ਇੱਕ ਹੋਰ ਖਬਰ ਹੈ ਕਿ ਕਾਂਗਰਸ ਦੇ ਯੂਥ ਪ੍ਰਧਾਨ ਰਾਜਾ ਵੜਿੰਗ ਦੀ ਥਾਂ ਕਾਂਗਰਸ ਪੰਜਾਬ 'ਚ ਨਵਾਂ ਪ੍ਰਧਾਨ ਲੱਭਣ ਲੱਗੀ ਹੈ। ਫਿਲਹਾਲ ਰਾਜਾ ਵੜਿੰਗ ਤੋਂ ਅਸਤੀਫੇ ਦੀ ਕੋਈ ਸੰਭਾਵਨਾ ਨਹੀਂ ਹੈ। ਹਾਫਿਜ਼ ਸੈਯਦ ਨਾਲ ਇੱਕ ਸਿੱਖ ਬੰਦੇ ਦੀਆਂ ਤਸਵੀਰਾਂ ਸੋਸ਼ਲ ਸਾਈਟਾਂ ਤੇ ਆਉਣ ਕਰਕੇ ਸੁਰੱਖਿਆ ਏਜੰਸੀਆਂ ਨੂੰ ਭਾਅ ਦੀ ਬਣ ਗਈ ਹੈ। ਇਸ ਸਿੱਖ ਨੇਤਾ ਦਾ ਨਾਂ ਗੋਪਾਲ ਸਿੰਘ ਚਾਵਲਾ ਹੈ। ਗੋਪਾਲ ਸਿੰਘ ਚਾਵਲਾ ਇਸ ਵੇਲੇ ਪਾਕਿਸਤਾਨ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਖੀ ਹੈ। ਇਸ ਨੂੰ ਤੇ ਉਪ ਮੁਖੀ ਸ਼ਾਮ ਸਿੰਘ ਨੂੰ 4 ਦਿਨ ਪਹਿਲਾਂ ਹੀ ਅਹੁਦਿਆਂ ਤੋਂ ਹਟਾ ਕੇ ਫਿਰ ਤੋਂ ਬਹਾਲ ਕਰ ਦਿੱਤਾ ਗਿਆ ਸੀ। ਇਹ ਫੋਟੋ ਵਾਇਰਲ ਹੋਣ ਤੇ ਭਾਰਤੀ ਏਜੰਸੀਆਂ ਚੌਕੰਨੀਆਂ ਹੋ ਗਈਆਂ ਨੇ। ਮੋਸਟ ਵਾਂਟਡ ਅੱਤਵਾਦੀ ਤੇ ਜਮਾਤ ਉਦ ਦਾਵਾ ਦੇ ਮੁੱਖ ਸਰਗਨੇ ਹਾਫਿਜ਼ ਸੈਯਦ ਨਾਲ ਗੋਪਾਲ ਸਿੰਘ ਚਾਵਲਾ ਕਦੋਂ ਤੇ ਕਿਵੇਂ ਮਿਲੇ, ਇਸ ਬਾਰੇ ਕੋਈ ਪਤਾ ਨਹੀਂ ਚੱਲ ਸਕਿਆ ਹੈ। ਚੇਤੇ ਰਹੇ ਕਿ 14 ਅਪ੍ਰੈਲ ਨੂੰ ਵਿਸਾਖੀ ਮੌਕੇ ਗੁਰਦੁਆਰਾ ਪੰਜਾ ਸਾਹਿਬ ਜਾ ਰਹੇ ਗੋਪਾਲ ਸਿੰਘ ਨੂੰ ਪਾਕਿਸਤਾਨੀ ਅਧਿਕਾਰੀਆਂ ਨੇ ਰੋਕ ਦਿੱਤਾ ਸੀ। ਉੱਥੇ 12 ਅਪ੍ਰੈਲ ਨੂੰ ਵੀ ਸ਼ਰਧਾਲੂ ਕੁਝ ਰੋਕੇ ਗਏ ਸਨ। ਇਸ ਮੁੱਦੇ ਨੂੰ ਲੈ ਕੇ ਦੇਸ਼ ਵਿਦੇਸ਼ ਤੇ ਸਿਆਸੀ ਖੇਤਰ 'ਚ ਹੈਰਾਨੀ ਵੀ ਪਾਈ ਜਾ ਰਹੀ ਹੈ। ਭਾਰਤ ਦੀ ਸਰਵ ਉੱਚ ਅਦਾਲਤ ਨੇ ਫਿਲਮ ਨਾਨਕ ਸ਼ਾਹ ਫਕੀਰ ਬਾਰੇ ਆਪਣੇ ਤਾਜ਼ਾ ਫੈਸਲੇ 'ਚ ਕਹਿ ਦਿੱਤਾ ਹੈ ਕਿ ਇਸ ਫਿਲਮ ਉੱਤੇ ਕੋਈ ਰੋਕ ਨਹੀਂ ਲੱਗੇਗੀ। ਅਗਲੀ ਪੇਸ਼ੀ ਸੁਪਰੀਮ ਕੋਰਟ ਵਿੱਚ 8 ਮਈ ਨੂੰ ਪਈ ਹੈ। ਉਧਰ ਇਸ ਫਿਲਮ ਦੇ ਮੁੱਦੇ ਉੱਤੇ ਦੇਸ਼ ਵਿਦੇਸ਼ ਵਿੱਚ ਬਹਿਸ ਤੇ ਰੋਸ ਮੁਜ਼ਾਹਰੇ ਜਾਰੀ ਨੇ। ਕਈ ਥਾਈਂ ਰੋਸ ਮੁਜ਼ਾਹਰਿਆਂ ਦੇ ਨਾਲ ਨਾਲ ਪ੍ਰੋਡਿਊਸਰ ਹਰਿੰਦਰ ਸਿੰਘ ਸਿੱਕਾ ਦੇ ਪੁਤਲੇ ਫੂਕੇ ਜਾਣ ਦੀਆਂ ਖਬਰਾਂ ਆ ਰਹੀਆਂ ਨੇ। ਦਿੱਲੀ ਤੋਂ ਖਬਰ ਆ ਰਹੀ, ਦਿੱਲੀ ਦੀ ਕੇਜਰੀਵਾਲ ਸਰਕਾਰ ਨੂੰ ਤਕੜਾ ਝਟਕਾ ਦਿੰਦਿਆਂ ਉਹਨਾਂ ਦੇ 9 ਮੰਤਰੀਆਂ ਦੇ ਸਲਾਹਕਾਰ ਯਾਨੀ ਐਡਵਾਈਜ਼ਰ ਹਟਾਏ ਜਾਣ ਦੀ ਖਬਰ ਹੈ। ਇਹ ਹਟਾਈ ਦੇ ਹੁਕਮ ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲੋਂ ਦਿੱਤੇ ਗਏ ਨੇ। ਭਾਰਤ ਵਿੱਚ ਬੈਂਕਾਂ ਦੇ ਵਿੱਚ ਹੋ ਰਹੇ ਲਗਾਤਾਰ ਘੁਟਾਲਿਆਂ ਦੇ ਕਾਰਨ RBI Reserve Bank of India ਦੇ ਗਵਰਨਰ ਉਰਜਿਤ ਪਟੇਲ ਨੂੰ 17 ਮਈ ਨੂੰ ਸੰਸਦ ਦੀ ਸਮਿਤੀ ਵਿੱਚ ਤਲਬ ਕੀਤੇ ਜਾਣ ਦੀਆਂ ਖਬਰਾਂ ਨੇ। ਭਾਰਤ ਦੀ ਤੇਜ਼ੀ ਨਾਲ ਵਧ ਰਹੀ ਅਰਥ ਵਿਵਸਥਾ ਉੱਤੇ ਵਿਸ਼ਵ ਬੈਂਕ ਨੇ 7.3% GDP ਦਾ ਅਨੁਮਾਨ ਲਗਾਇਆ ਹੈ। ਇੱਕ ਹੋਰ ਖਬਰ ਮੁਤਾਬਕ ਭਾਰਤ ਦੇ ਵਿੱਤ ਮੰਤਰੀ ਅਰੁਣ ਜੇਤਲੀ ਨੇ ਆਖਿਆ ਕਿ ਸਰਕੂਲੇਸ਼ਨ 'ਚ ਕਰੰਸੀ ਦੀ ਦਿੱਕਤ ਨਹੀਂ ਆਵੇਗੀ, ਜਿਹੜੀ ਕਿ ਹੁਣ ਦਿੱਕਤ ਬੈਂਕਾਂ 'ਚ ਲੈਣ ਦੇਣ 'ਚ ਆ ਰਹੀ ਹੈ ਉਹ ਦੂਰ ਹੋ ਜਾਵੇਗੀ। ਖਬਰਾਂ ਵਿੱਚ ਕਿਹਾ ਗਿਆ ਸੀ ਕਿ ਭਾਰਤ ਵਿੱਚ ਨੋਟਬੰਦੀ ਵਰਗੇ ਹਾਲਾਤ ਪੈਦਾ ਹੋ ਰਹੇ ਨੇ। ਕਣਕ ਦੀ ਸੀਜ਼ਨ ਦਾ ਪੰਜਾਬ 'ਚ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਮੌਸਮ ਠੀਕ ਹੋ ਗਿਆ ਹੈ। ਹਫ਼ਤੇ 10 ਦਿਨਾਂ ਤੱਕ ਕਣਕ ਦੀ ਵਾਢੀ ਦਾ ਕੰਮ ਪੂਰੀ ਤਰ੍ਹਾਂ ਨਿਬੜ ਜਾਏਗਾ। ਖਬਰਾਂ ਵਿੱਚ ਆਇਆ ਕਿ ਕਈ ਥਾਈਂ ਕਣਕ ਦੀ ਸੁੱਕੀ ਖੜ੍ਹੀ ਫਸਲ ਨੂੰ ਅੱਗਾਂ ਲੱਗੀਆਂ ਨੇ। ਕਿਸਾਨਾਂ ਦੀ ਵੱਖ-ਵੱਖ ਖਿੱਤਿਆਂ 'ਚ ਕਈ ਏਕੜ ਫਸਲ ਸੜ ਕੇ ਸੁਆਹ ਹੋਈ ਹੈ।
ਮੰਡੀਆਂ ਵਿੱਚ ਕਣਕ ਦੇ ਬਹੁਤ ਤੇਜ਼ੀ ਨਾਲ ਲੱਗਣ ਲੱਗੇ ਨੇ। ਕਈ ਥਾਈਂ ਕਣਕ ਦੀ ਢੋਆ ਢੁਆਈ ਨਾ ਹੋਣ ਕਰਕੇ ਕਿਸਾਨਾਂ ਨੇ ਇਕੱਠਿਆਂ ਹੋ ਕੇ ਜਾਮ ਲਾਇਆ, ਲੋਕਾਂ ਨੂੰ ਆਵਾਜਾਈ ਵਿੱਚ ਦਿੱਕਤਾਂ ਆਈਆਂ ਨੇ। ਨਵੀਂ ਦਿੱਲੀ ਤੋਂ ਇੱਕ ਹੋਰ ਖਬਰ, ਕੈਨੇਡਾ ਦੀ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਅੰਡੇਮਾਨ ਤੇ ਨਿਕੋਬਾਰ ਦੀਪ ਸਮੂਹ ਦੇ ਟਾਪੂਆਂ ਦੇ ਨਾਂ ਦੇਸ਼ ਦੀ ਆਜ਼ਾਦੀ ਲਈ ਜਾਨਾਂ ਕੁਰਬਾਨ ਕਰਨ ਵਾਲਿਆਂ ਦੇ ਨਾਂ ਉੱਪਰ ਰੱਖੇ ਜਾਣ। ਸੰਸਥਾ ਇਸ ਮੁੱਦੇ ਨੂੰ ਵਿਚਾਰਨ ਖਾਤਰ ਕੇਂਦਰ ਸਰਕਾਰ ਕੋਲ ਭੇਜਣ ਲਈ ਪੰਜਾਬ ਦੇ ਸੰਸਦ ਮੈਂਬਰਾਂ ਨਾਲ ਵੀ ਰਾਬਤਾ ਬਣਾਉਣਗੇ। ਸੰਸਥਾ ਦੇ ਨੁਮਾਇੰਦੇ ਪਹਿਲਾਂ ਦੀ ਪੰਜਾਬ ਦੇ ਕੈਬਨਿਟ ਮੰਤਰੀ ਚਰਨਜੀਤ ਚੰਨੀ ਨੂੰ ਮਿਲ ਕੇ ਮੰਗ ਕਰ ਚੁੱਕੇ ਹੈ ਕਿ ਵਿਧਾਨ ਸਭਾ 'ਚ ਮਤਾ ਪਾਸ ਕਰਕੇ ਕੇਂਦਰ ਸਰਕਾਰ ਤੇ ਦਬਾਅ ਬਣਾਇਆ ਜਾਏ। ਫੈਡਰੇਸ਼ਨ ਦੇ ਪ੍ਰਧਾਨ ਪ੍ਰੋਫੈਸਰ ਸਾਹਿਬ ਸਿੰਘ ਥਿੰਦ ਨੇ ਪ੍ਰੈਸ ਕਲੱਬ ਆਫ ਇੰਡੀਆ ਵਿਖੇ ਮੰਗ ਕੀਤੀ ਹੈ ਕਿ ਇਸ ਦਾ ਨਾਂ ਰੋਜ਼ ਆਈਲੈਂਡ ਦਾ ਨਾਂ ਗਦਰ ਆਈਲੈਂਡ ਰੱਖਿਆ ਜਾਏ। ਇੱਕ ਵਿਸ਼ੇਸ਼ ਰਿਪੋਰਟ, ਪ੍ਰਵਾਸੀ ਪੰਜਾਬੀਆਂ ਨੇ ਗਲ ਲਾਈਆਂ ਅਣਚਾਹੀਆਂ ਧੀਆਂ, ਕੂੜੇ ਦੇ ਢੇਰਾਂ ਚੋਂ ਮਿਲੀਆਂ ਲਾਵਾਰਸ ਬੱਚੀਆਂ ਨੂੰ ਲਿਆ ਪ੍ਰਵਾਸੀ ਪੰਜਾਬੀਆਂ ਨੇ ਗੋਦ, ਹੁਣ ਵਿਦੇਸ਼ ਦੀ ਧਰਤੀ ਤੇ ਜਾ ਕੇ ਕਰਨਗੀਆਂ ਪੜ੍ਹਾਈ। ਫਰੀਦਕੋਟ ਤੋਂ ਜਸਵੰਤ ਜੱਸ ਲਿਖਦਾ ਹੈ, ਜ਼ਿਲ੍ਹਾ ਫਰੀਦਕੋਟ ਦੇ ਆਸ-ਪਾਸ ਦੇ ਇਲਾਕਿਆਂ 'ਚ ਕੂੜੇ ਦੇ ਢੇਰਾਂ 'ਚੋਂ ਮਿਲੀਆਂ ਤਿੰਨ ਲਾਵਾਰਸ ਬੱਚੀਆਂ ਵਿਦੇਸ਼ੀ ਨਾਗਰਿਕ ਬਣ ਗਈਆਂ ਨੇ। ਇਹਨਾਂ ਬੱਚੀਆਂ ਦੀ ਸੰਭਾਲ ਬੇਸਹਾਰਾ ਤੇ ਅਨਾਥ ਬੱਚਿਆਂ ਲਈ ਫਰੀਦਕੋਟ ਬੀਰੇਵਾਲਾ ਰੋਡ ਤੇ ਬਣੇ ਸ਼੍ਰੀ ਰਾਧਾ ਕ੍ਰਿਸ਼ਨ ਧਾਮ 'ਚ ਹੋ ਰਹੀ ਹੈ। ਇਹਨਾਂ ਬੱਚੀਆਂ ਨੂੰ ਪ੍ਰਵਾਸੀ ਪੰਜਾਬੀਆਂ ਨੇ ਭਾਰਤ ਸਰਕਾਰ ਦੀ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ ਰਾਹੀਂ ਗੋਦ ਲਿਆ ਤੇ ਜਲਦੀ ਹੀ ਇਹ ਬੱਚੀਆਂ ਵਿਦੇਸ਼ਾਂ ਦੇ ਨਾਮੀ ਸਕੂਲਾਂ 'ਚ ਪੜ੍ਹਾਈ ਲਈ ਦਾਖਲਾ ਲੈਣਗੀਆਂ। ਜਾਣਕਾਰੀ ਮੁਤਾਬਕ ਪਿਛਲੇ ਸਮੇਂ ਦੌਰਾਨ ਰਾਧਾ ਕ੍ਰਿਸ਼ਨ ਧਾਮ 'ਚ ਕੁੱਲ 67 ਲਾਵਾਰਸ ਤੇ ਅਨਾਥ ਬੱਚੇ ਸੰਭਾਲ ਲਈ ਆਏ ਸਨ, ਜਿਨ੍ਹਾਂ 'ਚੋਂ 56 ਲੜਕੀਆਂ ਨੇ। ਇਹਨਾਂ ਵਿੱਚੋਂ 42 ਲੜਕੀਆਂ ਨੂੰ ਲੋੜਵੰਦ ਪਰਿਵਾਰਾਂ ਨੇ ਗੋਦ ਲਿਆ ਹੈ। ਅਮਰੀਕਾ ਦੇ ਦੋ ਪ੍ਰਵਾਸੀ ਪੰਜਾਬੀਆਂ ਨੇ ਰਾਧਾ ਕ੍ਰਿਸ਼ਨ ਧਾਮ 'ਚੋਂ ਦੋ ਲੜਕੀਆਂ ਤੇ ਇਟਲੀ ਰਹਿੰਦੇ ਇੱਕ ਪ੍ਰਵਾਸੀ ਪੰਜਾਬੀ ਔਰ ਪ੍ਰਵਾਸੀ ਪੰਜਾਬੀ ਨੇ ਔਲਾਦ ਨਾ ਹੋਣ ਕਰਕੇ ਇੱਕ ਲਾਵਾਰਸ ਬੱਚੀ ਨੂੰ ਗੋਦ ਲਿਆ ਹੈ। ਭਾਰਤ ਸਰਕਾਰ ਨੇ ਇਹਨਾਂ ਬੱਚੀਆਂ ਨੂੰ ਪਾਸਪੋਰਟ ਜਾਰੀ ਕਰ ਦਿੱਤੇ ਹੈ। ਰਾਧਾ ਕ੍ਰਿਸ਼ਨ ਧਾਮ 'ਚੋਂ 12 ਲਾਵਾਰਸ ਬੱਚੇ ਹੈ, ਜਿਨ੍ਹਾਂ ਵਿੱਚੋਂ 8 ਲੜਕੀਆਂ ਸ਼ਾਮਲ ਨੇ। ਬੱਚਿਆਂ ਦੀ ਸੰਭਾਲ ਦੀ ਜ਼ਿੰਮੇਵਾਰੀ ਚੁੱਕ ਰਹੇ ਸੰਦੀਪ ਗਰਗ ਨੇ ਕਿਹਾ ਕਿ ਰਾਧਾ ਕ੍ਰਿਸ਼ਨ ਧਾਮ 'ਚ ਹੁਣ ਤੱਕ ਕੁੱਲ 67 ਬੱਚੇ ਆਏ, ਜਿਨ੍ਹਾਂ ਵਿੱਚੋਂ 6 ਮਾਪਿਆਂ ਨਾਲ ਮਿਲਾ ਦਿੱਤੇ ਗਏ। ਇਹ ਬੱਚੇ ਰੇਲ ਗੱਡੀਆਂ ਵਿੱਚ ਗੁੰਮ ਗਏ ਸਨ। ਉਹਨਾਂ ਕਿਹਾ ਕਿ ਹੁਣ ਤੱਕ ਧਾਮ ਨੂੰ 56 ਨਵ ਜੰਮੀਆਂ ਲੜਕੀਆਂ ਬੇਸਹਾਰਾ ਤੇ ਲਾਵਾਰਸ ਮਿਲੀਆਂ ਨੇ, ਜਿਨ੍ਹਾਂ ਨੂੰ ਜਨਮ ਦੇਣ ਵਾਲੇ ਮਾਪੇ ਭਾਵੇਂ ਨਹੀਂ ਸਾਂਭ ਸਕੇ, ਪਰ ਸਮਾਜ ਇਹਨਾਂ ਬੱਚਿਆਂ ਨੂੰ ਅਪਣਾਉਣ ਲਈ ਖੁੱਲ੍ਹ ਦਿਲੀ ਨਾਲ ਸਾਹਮਣੇ ਆ ਰਿਹਾ ਹੈ। ਭਾਰਤ ਸਰਕਾਰ ਨੇ ਲਾਵਾਰਸ ਤੇ ਬੇਸਹਾਰਾ ਬੱਚਿਆਂ ਨੂੰ ਗੋਦ ਲੈਣ ਸੰਬੰਧੀ ਕੌਮੀ ਪੱਧਰ ਉੱਤੇ ਇੱਕ ਵੈਬਸਾਈਟ ਬਣਾਈ ਹੈ ਤੇ ਪ੍ਰਵਾਸੀਆਂ ਨੇ ਇਸ ਵੈਬਸਾਈਟ ਰਾਹੀਂ ਲਾਵਾਰਸ ਬੱਚਿਆਂ ਨੂੰ ਗੋਦ ਲਿਆ ਹੈ। ਭਾਰਤ ਸਰਕਾਰ ਨੇ ਪੰਜਾਬ 'ਚ 9 ਸੰਸਥਾਵਾਂ ਦੀ ਰਜਿਸਟ੍ਰੇਸ਼ਨ ਕੀਤੀ ਹੈ ਜੇ ਲਾਵਾਰਸ ਬੱਚਿਆਂ ਦੀ ਸੰਭਾਲ ਜੋ ਕਰ ਰਹੀਆਂ ਨੇ। ਜ਼ਿਲ੍ਹਾ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਰਾਜੀਵ ਪਰਾਸ਼ਰ ਨੇ ਕਿਹਾ ਕਿ ਪੰਜਾਬ ਤੇ ਭਾਰਤ ਸਰਕਾਰ ਨੇ ਜੂਨ 2010 ਵਿੱਚ ਰਾਧਾ ਕ੍ਰਿਸ਼ਨ ਧਾਮ ਨੂੰ ਮਾਨਤਾ ਦਿੱਤੀ ਸੀ, ਜਿਸ ਨੇ ਬੇਸਹਾਰਾ ਤੇ ਲਾਵਾਰਸ ਬੱਚਿਆਂ ਨੂੰ ਸਨਮਾਨਯੋਗ ਜ਼ਿੰਦਗੀ ਦੇਣ ਵਾਸਤੇ ਵੱਡੇ ਵੱਡੇ ਉਪਰਾਲੇ ਕੀਤੇ ਨੇ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।